ਰਾਮਲੀਲਾ ਰਾਤਰੀ ਦਾ ਜੋ ਆਯੋਜਨ ਸ੍ਰੀ ਗੁਰੂ ਕਲਾ ਮੰਚ ਨਕੋਦਰ ਤਰਫੋਂ ਕੀਤਾ ਜਾਂਦਾ ਹੈ, ਅੱਜ ਉਸੀ ਰਿਹਰਸਲ ਦਾ ਸ਼ੁਭ ਆਰੰਭ ਸ੍ਰੀ ਗੁਰੂ ਕਲਾ ਮੰਚ ਵੱਲੋਂ ਕੀਤਾ ਜਾ ਰਿਹਾ ਹੈ। ਸ੍ਰੀ ਗੁਰੂ ਕਲਾ ਮੰਚ ਪਿਛਲੇ 34 ਵਰਸ਼ਾਂ ਤੋਂ ਭਗਵਾਨ ਦੇ ਦਿੱਤੇ ਹੋਏ ਉਪਦੇਸ਼ਾਂ ਨੂੰ, ਉਹਨਾਂ ਦੇ ਜੀਵਨ ਕਾਲ ਨੂੰ ਆਪਣੇ ਮਾਧਿਅਮ ਦੇ ਨਾਲ ਸਾਡੇ ਤੱਕ ਪਹੁੰਚਾਉਂਦਾ ਹੈ। ਅੱਜ ਜਿੱਥੇ ਸਮਾਜ ਨੂੰ ਜ਼ਰੂਰਤ ਹੈ ਅੱਛੀਆਂ ਮੋਰਲ ਵੈਲਿਊਜ਼ ਦੀ, ਇੱਕ ਇਸ ਤਰ੍ਹਾਂ ਦਾ ਮਾਧਿਅਮ ਹੈ ਜਿਸ ਦੇ ਰਾਹੀਂ ਭਗਵਾਨ ਦੇ ਜੀਵਨ ਨੂੰ ਸਾਡੇ ਤੱਕ ਪਹੁੰਚਾਉਣ ਦੇ ਵਿੱਚ ਇਹ ਬਹੁਤ ਵੱਡਾ ਉਪਰਾਲਾ ਹੈ। ਮੈਂ ਸ੍ਰੀ ਗੁਰੂ ਕਲਾ ਮੰਚ ਦੇ ਪ੍ਰਧਾਨ ਜੀ, ਸੈਕਟਰੀ ਸਾਹਿਬ ਤੇ ਸਾਰੇ ਪ੍ਰਬੰਧਕਾਂ ਤੇ ਮੈਂਬਰ ਸਾਹਿਬਾਨ ਨੂੰ ਅੱਜ ਦੇ ਇਸ ਸ਼ੁਭ ਮੌਕੇ ਤੇ ਮੁਬਾਰਕਬਾਦ ਦਿੰਦਾ ਹਾਂ ਔਰ ਨਾਲ ਹੀ ਨਾਲ ਨਗਰ ਨਿਵਾਸੀ, ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ, ਉਹਨਾਂ ਸਭ ਨੂੰ ਨਿਵੇਦਨ ਵੀ ਕਰਦਾ ਹਾਂ ਕਿ ਬਹੁਤ ਮਿਹਨਤ ਕਰਦੇ ਨੇ ਬੱਚੇ ਰਿਹਰਸਲ 'ਚ, ਤੇ ਇਹ ਸਾਰੀ ਜੋ ਰਾਮਲੀਲਾ ਰਾਤਰੀ ਹੈ, ਇਸ ਦਾ ਆਯੋਜਨ 4 ਅਕਤੂਬਰ ਤੋਂ ਸ਼ੁਰੂ ਹੋਏਗਾ ਔਰ 13 ਅਕਤੂਬਰ ਨੂੰ ਭਰਤ ਮਿਲਾਪ ਦੇ ਨਾਲ ਇਸ ਦਾ ਸਮਾਪਨ ਹੋਏਗਾ। ਤੁਸੀਂ ਸਭ ਆਪਣੇ ਪਰਿਵਾਰ ਸਮੇਤ ਇੱਥੇ ਪਹੁੰਚ ਕੇ ਭਗਵਾਨ ਸ਼੍ਰੀ ਰਾਮ, ਉਹਨਾਂ ਦੇ ਜੀਵਨ ਕਾਲ, ਉਹਨਾਂ ਦੀ ਦਿੱਤੀਆਂ ਸਿੱਖਿਆਵਾਂ ਨੂੰ ਗ੍ਰਹਿਣ ਕਰੋ ਔਰ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਪ੍ਰਭੂ ਪ੍ਰੇਮਿਓ, ਜੈ ਸ਼੍ਰੀ ਰਾਮ। ਬੜਾ ਭਾਗਾਂ ਵਾਲਾ ਦਿਨ ਆ ਗੁਰੂ ਕਲਾ ਮੰਚ ਦੇ ਇਤਿਹਾਸ ਦੇ ਵਿੱਚ ਕਿ ਮੇਰੇ ਵੀਰ ਅਨੁਰਾਜ ਭਾਰਦਵਾਜ ਜੀ ਅੱਜ ਸ਼੍ਰੀ ਰਾਮਲੀਲਾ ਰਾਤਰੀ ਦੇ ਆਯੋਜਨ ਦੇ ਲਈ ਜਿਹੜੀ ਰਿਹਰਸਲ ਦੀ ਸ਼ੁਰੂਆਤ ਕਰਦੇ ਹਾਂ ਅਸੀਂ, ਉਹਦਾ ਸ਼ੁਭ ਆਰੰਭ ਕਰਨ ਦੇ ਲਈ ਸਾਡੇ ਕੋਲ ਆਏ ਨੇ। ਬਹੁਤ ਆਭਾਰੀ ਹਾਂ ਇਹਨਾਂ ਦਾ। ਬਹੁਤ ਸਾਲਾਂ ਤੋਂ ਲਗਾਤਾਰ ਇਹ ਸਾਨੂੰ ਬਹੁਤ ਯੋਗਦਾਨ ਵੀ ਦਿੰਦੇ ਨੇ ਤੇ ਬਹੁਤ ਸਾਰੇ ਲੋਕਾਂ ਦੇ ਨਾਲ ਇਹਨਾਂ ਨੇ ਸਾਨੂੰ ਜੋੜਿਆ ਵੀ ਹੈ। ਬੜੇ ਧਾਰਮਿਕ ਸੱਜਣ ਇਹਨਾਂ ਦੇ ਨਾਲ ਜੁੜੇ ਹੋਏ ਆ। ਇਹ ਕੈਪੀਟਲ ਬੈਂਕ ਤੋਂ ਹੁੰਦਿਆਂ ਹੋਇਆਂ ਵੀ ਇਹਨਾਂ ਨੇ ਇੰਨੀ ਸੇਵਾ ਕੀਤੀ ਹੋਈ ਸਾਰੇ ਬੈਂਕ ਦੇ, ਇਹਨਾਂ ਦੇ ਸਟਾਫ ਦੇ ਤੇ ਹੋਰ ਵੀ ਜਿੰਨਾ ਦੇ ਅਹੁਦੇਦਾਰ ਆ, ਉਹ ਸਾਡੇ ਨਾਲ ਬਹੁਤ ਸਾਲਾਂ ਤੋਂ ਜੁੜੇ ਹੋਏ ਆ। ਅਸੀਂ ਬਹੁਤ ਬਹੁਤ ਆਭਾਰ ਪ੍ਰਗਟ ਕਰਦੇ ਹਾਂ ਅਨੁਰਾਜ ਜੀ ਦਾ ਕਿ ਹਰ ਸਾਲ ਸਾਡੇ ਕੋਲ ਆ ਕੇ ਇਸ ਦਿਨ ਦੇ ਵਿੱਚ ਵਿਸ਼ੇਸ਼ ਤੌਰ ਤੇ ਇਹ ਆਪਣਾ ਆਸ਼ੀਰਵਾਦ ਸਾਡੇ ਬੱਚਿਆਂ ਨੂੰ ਦਿੰਦੇ ਨੇ, ਜਿਹੜੇ ਛੋਟੇ ਛੋਟੇ ਬੱਚੇ ਸਾਡੇ ਇਸ ਗੁਰੂ ਕਲਾ ਮੰਚ ਦੇ ਵਿੱਚ ਆਪਣੀ ਪ੍ਰਭੂ ਦੀ ਲੀਲਾ ਦਾ ਆਯੋਜਨ ਕਰਨ ਦੇ ਲਈ ਸ਼ੁਰੂ ਕਰਦੇ ਹਾਂ ਅੱਜ ਤੋਂ ਅਸੀਂ ਰਾਮਲੀਲਾ ਦਾ। ਬਾਕੀ ਮੇਰੀ ਨਕੋਦਰ ਨਿਵਾਸੀ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਪ੍ਰਭੂ ਰਾਮ ਦੀ ਲੀਲਾ ਜਿਹੜਾ ਅਸੀਂ ਮੰਚਨ ਕਰਦੇ ਹਾਂ, ਉਹਨੂੰ ਦੇਖਣ ਦੇ ਲਈ ਸਾਰੇ ਦੇਵੀ ਤਲਾਬ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਆਓ, ਤਾਂ ਜੋ ਅਸੀਂ ਪ੍ਰਭੂ ਰਾਮ ਦਾ ਜਿਹੜਾ ਉਪਦੇਸ਼ ਆ ਉਹ ਘਰ ਘਰ, ਦੇਸ਼ ਵਿਦੇਸ਼ ਪਹੁੰਚਾ ਸਕੀਏ। ਜੈ ਸ਼੍ਰੀ ਰਾਮ।